ਆਓ ਤੁਹਾਨੂੰ ਇੱਕ ਵਟਣਾ ਪਾਰਟੀ ਤੇ ਲੈ ਚੱਲੀਏ। ਸੋ ਇਹ ਵਿਆਹ ਕੈਨੇਡਾ ਦੇ ਵਿੱਚ ਹੋ ਰਿਹਾ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਵਿਆਹ ਦੀਆਂ ਰੌਣਕਾਂ। ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰੋਗੇ। ਇਹ ਮੁੰਡੇ ਵਾਲਿਆਂ ਦਾ ਘਰ ਹੈ, ਸੋ ਜਿੱਥੇ ਨਾਨਕਾ ਮੇਲ ਨੂੰ ਰਿਸੀਵ ਕੀਤਾ ਜਾ ਰਿਹਾ ਹੈ। ਸੋ ਰਸਮਾਂ ਉਹੀ ਨੇ ਜਿਹੜੀਆਂ ਅਸੀਂ ਪੰਜਾਬ 'ਚ ਮਨਾਉਂਦੇ ਸੀ, ਲੇਕਿਨ ਕੈਨੇਡਾ ਦੇ ਵਿੱਚ ਰੰਗ ਢੰਗ ਹੀ ਕੁਝ ਵੱਖਰਾ ਹੈ। ਸਜਾਵਟ ਦੇਖੋ, ਡਾਂਸ ਦੇਖੋ, ਸੋ ਇਹ ਦੇਖੋ ਕਿਸ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ ਨੇ। ਇੱਥੇ ਕੈਨੇਡਾ ਵਿੱਚ ਜਦੋਂ ਵਿਆਹ ਹੁੰਦੇ ਨੇ ਤਾਂ ਦੂਸਰੀਆਂ ਕਮਿਊਨਿਟੀਜ਼ ਦੇ ਲੋਕ ਨੇ, ਕਿਉਂਕਿ ਸਾਰੇ ਪੰਜਾਬੀ ਤਾਂ ਹੁੰਦੇ ਨਹੀਂ, ਤੁਹਾਡੇ ਗੁਆਂਢ ਦੇ ਵਿੱਚ ਇੱਕ ਪਾਸੇ ਕੋਈ ਹੋਰ ਹੈ, ਇੱਕ ਪਾਸੇ ਕੋਈ ਹੋਰ ਹੈ, ਲੇਕਿਨ ਸਾਰੇ ਹੀ ਇਸ ਵਿੱਚ ਇਨਵੋਲਵ ਹੋ ਜਾਂਦੇ ਨੇ। ਦੇਖੋ ਨਾਲ ਵਾਲਾ ਘਰ ਵੀ ਪੂਰਾ ਸਜਾਇਆ ਗਿਆ, ਸੋ ਉਹਨਾਂ ਦੀ ਜਗ੍ਹਾ ਜਿਹੜੀ ਉਹ ਵੀ ਵਰਤੀ ਜਾ ਰਹੀ ਹੈ। ਤੋ ਆਹ ਵਿਚਾਲੇ ਦੋਨਾਂ ਘਰਾਂ ਦੇ ਜਗ੍ਹਾ ਹੈ, ਤੋ ਜਿੱਥੇ ਲੋਕ ਤੁਸੀਂ ਵੇਖਦੇ ਹੋ ਘੁੰਮਦੇ ਫਿਰਦੇ ਨੇ। ਸੋ ਜਿਹੜਾ ਗੁਆਂਢੀਆਂ ਦਾ ਘਰ ਹੈ ਇੱਧਰਲੀ ਸਾਈਡ, ਤਾਂ ਉੱਥੇ ਵੀ ਪੂਰਾ ਰੌਣਕ ਮੇਲਾ ਲੱਗਿਆ ਹੋਇਆ। ਸੋ ਵੱਖ-ਵੱਖ ਦੇਸ਼ਾਂ ਦੇ ਲੋਕ, ਵੱਖ-ਵੱਖ ਕਮਿਊਨਿਟੀਆਂ, ਸੋ ਪੰਜਾਬੀਆਂ ਦੇ ਇਹ ਰੰਗ ਢੰਗ, ਇਹ ਰੀਤੀ ਰਿਵਾਜ ਦੇਖਦੇ ਨੇ, ਇਹਨਾਂ ਨੂੰ ਜਾਣਦੇ ਨੇ।
ਉਹ ਭਾਰੀ ਬਰਛੀ ਕੁੱਟਣ ਗਿਆ ਸੀ, ਕੱਟ ਲਿਆਂਦਾ ਖੁੰਡਾ, ਭੰਗੜਾ ਤਾਂ ਸਜਦਾ ਨੱਚੇ ਵਿਆਹ।
ਮੁੰਡੇ ਨੇ ਬੜਾ ਸੋਹਣਾ ਚਾਦਰਾ ਲਾਇਆ ਈ। ਉਹ ਧਾਵੇ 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 ਸਾਡੇ ਮੁੰਡੇ ਦਾ, ਚਾਦਰਾ ਬੋਲੀਆਂ ਪਾਵੇ ਸਾਡੇ।
ਸੋ ਜਦੋਂ ਨਾਨਕਾ ਮੇਲ ਆਇਆ ਤਾਂ ਦੋ ਪਾਰਟੀਆਂ ਬਣ ਗਈਆਂ, ਇੱਕ ਪਾਸੇ ਦਾਦਕਿਆਂ ਵਾਲੇ, ਇੱਕ ਪਾਸੇ ਨਾਨਕਿਆਂ ਵਾਲੇ, ਤੇ ਫਿਰ ਸਿੱਠਣੀਆਂ ਦਿੱਤੀਆਂ ਗਈਆਂ, ਬੋਲੀਆਂ ਦਾ ਮੁਕਾਬਲਾ ਹੋਇਆ ਤੇ ਗਿੱਧਾ ਭੰਗੜਾ ਵੀ ਖੂਬ ਪਿਆ। ਤੇ ਇਹ ਮੁਕਾਬਲਾ ਜਿਹੜਾ ਕਾਫੀ ਚਿਰ ਚੱਲਦਾ ਰਿਹਾ ਤੇ ਆਲੇ ਦੁਆਲੇ ਸਟਰੀਟਾਂ 'ਤੇ ਖੜ੍ਹੇ ਦੂਸਰੀਆਂ ਕਮਿਊਨਿਟੀਆਂ ਦੇ ਲੋਕ ਇਸ ਨੂੰ ਵੇਖਦੇ ਰਹੇ ਤੇ ਜਿਹੜੇ ਵੀ ਪੰਜਾਬ ਤੋਂ ਆਏ ਸੀ ਉਹਨਾਂ ਨੂੰ ਤਾਂ ਪੰਜਾਬ ਚੇਤੇ ਆ ਹੀ ਗਿਆ, ਤਾਂ ਉਹ ਆਪਣਾ ਕਲਚਰ ਜਿਹੜੇ ਪੰਜਾਬੀ ਨੇ ਉਹ ਜਿੱਥੇ ਵੀ ਜਾਂਦੇ ਨੇ ਆਪਣਾ ਨਾਲ ਹੀ ਲੈ ਕੇ ਜਾਂਦੇ ਨੇ। ਸੋ ਤੁਸੀਂ ਵੀ ਮਾਣੋ ਕੈਨੇਡਾ ਦੇ ਵਿੱਚ ਹੋ ਰਿਹਾ ਇਹ ਵਿਆਹ।
ਘਰ ਚਲਾਵੇ ਫੁੱਫੜ ਖੋਲੇ ਗੇਟ ਸਾਡਾ।
ਇਹੋ ਜਿਹੇ ਮੌਕੇ 'ਤੇ ਗੈਰਾਜਾਂ ਦੇ ਵਿੱਚ ਭੱਠੀਆਂ ਚੜ੍ਹ ਜਾਂਦੀਆਂ ਨੇ, ਜਿਵੇਂ ਆਪਣੇ ਪੰਜਾਬ 'ਚ ਹੁੰਦਾ ਸੀ। ਸੋ ਬਾਰ ਜਿਹੜੀ ਹੈਗੀ ਆ ਉਹ ਇੱਥੇ ਬਣਾਈ ਗਈ ਹੈ। ਦੂਸਰੇ ਪਾਸੇ ਇੱਕ ਪਾਸੇ ਟੈਂਟ ਦੇ ਵਿੱਚ ਸ਼ਗਨ ਹੋ ਰਹੇ ਨੇ, ਬਟਣੇ ਦੀ ਰਸਮ ਅਦਾ ਹੋ ਰਹੀ ਹੈ ਤੇ ਇੱਕ ਪਾਸੇ ਤੇ ਦੂਸਰੇ ਜਿਹੜੇ ਗੁਆਂਢੀਆਂ ਵਾਲੇ ਪਾਸੇ ਬੈਕਯਾਰਡ ਦੇ ਵਿੱਚ ਟੇਬਲ ਕੁਰਸੀਆਂ ਲਗਾ ਕੇ ਤੇ ਇੱਕ ਮਹਿਫਲ ਸਜਾਈ ਗਈ ਹੈ, ਤੇ ਜਿਹਦੇ ਵਿੱਚ ਰਿਸ਼ਤੇਦਾਰ ਬੈਠੇ ਇਸ ਵਿਆਹ ਦਾ ਖੁਸ਼ੀ ਮਨਾ ਰਹੇ ਨੇ, ਆਨੰਦ ਮਾਣ ਰਹੇ ਨੇ ਤੇ ਇੱਧਰ ਭੰਗੜਾ ਵੀ ਖੂਬ ਪੈ ਰਿਹਾ। ਇਹ ਦਾਦਕਿਆਂ ਨਾਨਕਿਆਂ ਵਾਲਾ ਮੁਕਾਬਲਾ ਕਾਫੀ ਚਿਰ ਚੱਲਦਾ ਰਿਹਾ ਤਾਂ ਉਸ ਤੋਂ ਬਾਅਦ ਇੱਕ ਕਿਸਮ ਦੇ ਮੈਚ ਵਾਂਗੂ ਹੀ ਹੁੰਦਾ ਹੈ ਤੇ ਇੰਜੋਏ ਕਰਦੇ ਨੇ। ਤੇ ਫਿਰ ਲੈਣ ਦੇਣ ਹੋਇਆ, ਇੱਕ ਦੂਸਰੇ ਨੂੰ ਸ਼ਗਨ ਦਿੱਤੇ ਗਏ, ਇੱਕ ਦੂਸਰੇ ਨੂੰ ਲੱਡੂ ਖਵਾਏ ਗਏ ਤੇ ਫਿਰ ਜੱਫੀਆਂ ਪਾਈਆਂ ਗਈਆਂ। ਤਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ ਤੇਲ ਚੋ ਕੇ ਜਾਂ ਸ਼ਗਨ ਦੇ ਕੇ ਰਿਸੀਵ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਉਹ ਸਾਰਿਆਂ ਨੇ ਰਲ ਕੇ ਰਸਮਾਂ ਅਦਾ ਕੀਤੀਆਂ।
ਤੇ ਸਾਰੀਆਂ ਭੈਣਾਂ ਇਕੱਠੀਆਂ ਹੋ ਗਈਆਂ, ਉਹ ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ, ਸਾਡੇ ਗੋਡੇ ਗੋਡੇ ਚਾਅ, ਅਸੀਂ ਨੱਚੀ ਜਾਈਏ। ਛੋਲੇ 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 ਆ ਸਾਡੇ ਵੀਰੇ ਦੇ ਖਾਣ ਬਰਾਬਰ।
ਸੋ ਬਾਹਰ ਵਸੇ ਪੰਜਾਬੀਆਂ ਨੇ ਆਪਣੇ ਸੱਭਿਆਚਾਰ ਨੂੰ ਸੰਭਾਲਿਆ ਹੋਇਆ ਹੈ, ਆਪਣੇ ਗਿੱਧੇ ਨੂੰ ਸੰਭਾਲਿਆ ਹੋਇਆ ਹੈ। ਇੱਥੇ ਤੀਆਂ ਲੱਗਦੀਆਂ ਨੇ, ਵਿਆਹ ਮਨਾਏ ਜਾਂਦੇ ਨੇ, ਵਿਆਹਾਂ ਦੇ ਜਿਹੜੇ ਸਮਾਗਮ ਨੇ ਉਹਨਾਂ 'ਚ ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਉਹ ਰਸਮਾਂ ਜਿਹੜੀਆਂ ਹੁਣ ਪੰਜਾਬ 'ਚ ਭਾਵੇਂ ਅਲੋਪ ਹੋ ਰਹੀਆਂ ਨੇ, ਲੇਕਿਨ ਕੈਨੇਡਾ ਦੇ ਵਿੱਚ ਜਾਂ ਕਹਿ ਲਓ ਆਪਣੇ ਪਿੱਛੇ ਰਹਿ ਗਏ ਦੇਸ਼ ਦਾ ਮੋਹ ਕਹਿ ਲਓ ਜਾਂ ਆਪਣੀ ਭਾਸ਼ਾ ਦਾ ਮੋਹ ਕਹਿ ਲਓ, ਸੋ ਇਹ ਰਸਮਾਂ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਉਸੇ ਤਰ੍ਹਾਂ ਬਰਕਰਾਰ ਨੇ। ਸੋ ਤੁਸੀਂ ਇਹ ਦੇਖ ਰਹੇ ਹੋ ਅਤੇ ਤੁਸੀਂ ਤੁਹਾਨੂੰ ਪੰਜਾਬ ਯਾਦ ਆ ਗਿਆ ਹੋਣਾ। ਹੋ ਸਕਦਾ ਪੰਜਾਬ ਦੇ ਵਿੱਚ ਵੀ ਹੁਣ ਇਸ ਤਰ੍ਹਾਂ ਦਾ ਮਾਹੌਲ ਨਾ ਹੋਵੇ, ਕਿਉਂਕਿ ਕੈਨੇਡਾ ਜਿਹੜਾ ਹੈਗਾ ਉਹ ਤੀਸਰਾ ਪੰਜਾਬ ਹੈ। ਪੰਜਾਬ ਹੈ ਜਿਹੜਾ ਹੁਣ ਉਹ ਵੱਡੀ ਪੱਧਰ 'ਤੇ ਕੈਨੇਡਾ 'ਚ ਵਸਿਆ ਹੋਇਆ। ਠੰਡੇ ਪੈ ਗਏ ਹੁਣ। ਸੋ ਇਸ ਪ੍ਰਕਾਰ ਇਹ ਖੂਬ ਗਿੱਧਾ ਪੈਂਦਾ ਰਿਹਾ ਔਰ ਤੁਸੀਂ ਦੇਖੋ ਕਿ ਪਹਿਰਾਵੇ ਨੇ ਕਿ ਜਿਹੜੇ ਕਿੰਨੇ ਖੂਬਸੂਰਤ ਨੇ। ਸੋ ਇਹਨਾਂ ਦੇ ਵਿੱਚ ਲੜਕੀਆਂ ਨੇ, ਸਿਆਣੀ ਉਮਰ ਦੀਆਂ ਔਰਤਾਂ ਨੇ, ਤੋ ਸਾਰੀਆਂ ਨੇ ਪੰਜਾਬੀ ਜਿਹੜਾ ਰਵਾਇਤੀ ਪਹਿਰਾਵਾ ਹੈ ਉਹ ਪਾਇਆ ਹੋਇਆ ਹੈ। ਸੋ ਬੋਲੀਆਂ ਨੇ ਜਿਹੜੀਆਂ ਉਹ ਵੀ ਉਹੀ ਨੇ ਤੋ ਜਿਹੜੀਆਂ ਪੰਜਾਬ ਦੇ ਵਿੱਚ ਸਾਡੀਆਂ ਮਾਤਾਵਾਂ, ਸਾਡੀਆਂ ਬਜ਼ੁਰਗ ਔਰਤਾਂ ਪਾਉਂਦੀਆਂ ਹੁੰਦੀਆਂ ਸੀ। ਸੋ ਪੀੜ੍ਹੀ ਦਰ ਪੀੜ੍ਹੀ ਇਹ ਸੱਭਿਆਚਾਰ ਨੂੰ ਇਹ ਹੁਣ ਜਿਹੜੇ ਬਾਹਰ ਵਸੇ ਪੰਜਾਬੀ ਨੇ ਉਹ ਇੱਥੇ ਲੈ ਕੇ ਆਏ ਨੇ ਅਤੇ ਇਹਨਾਂ ਨੇ ਸਾਡੇ ਸੱਭਿਆਚਾਰ ਨੂੰ ਇੱਥੇ ਜਿਉਂਦਾ ਰੱਖਿਆ ਹੋਇਆ ਹੈ। ਅਤੇ ਇਹ ਸੱਭਿਆਚਾਰ ਇਹਨਾਂ ਤੋਂ ਹੁਣ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ, ਅਗਲੇ ਬੱਚੇ ਨੇ, ਤਾਂ ਉਹ ਵੀ ਸਿੱਖ ਰਹੇ ਨੇ। ਇਹ ਜਿਹੜਾ ਬੱਚਾ ਹੈ ਇਹ ਵੀ ਇਹਨਾਂ ਮੁਲਕਾਂ ਦੇ ਵਿੱਚ ਹੀ ਬੋਰਨ ਹੈ। ਸੋ ਇਹ ਜਿਹੜੇ ਬੱਚੇ ਨੇ ਹੁਣ ਉਹਨਾਂ ਦੇ ਵਿਆਹ ਹੋ ਰਹੇ ਨੇ ਅਤੇ ਜਿਹੜੇ ਕੈਨੇਡਾ ਦੇ ਵਿੱਚ ਜੰਮੇ ਪਲੇ ਨੇ, ਲੇਕਿਨ ਜਿਹੜੀਆਂ ਰਸਮਾਂ ਨੇ ਅਤੇ ਵਿਆਹਾਂ ਦੇ ਜਿਹੜੇ ਅਰੇਂਜਮੈਂਟ ਨੇ ਉਹ ਖੁਦ ਇਹ ਬੱਚੇ ਕਰਦੇ ਨੇ। ਤਾਂ ਇਹਨਾਂ ਨਾਲ ਜੁੜ ਕੇ ਉਹ ਆਪਣੇ ਆਪ ਨੂੰ ਪੰਜਾਬੀ ਹੋਣ 'ਤੇ ਮਾਣ ਮਹਿਸੂਸ ਕਰਦੇ ਨੇ। ਸੋ ਆਹ ਲਓ ਜੀ, ਹੁਣ ਲੱਡੂ ਨੇ ਜਿਹੜੇ ਆ ਪਏ ਨੇ, ਤੁਸੀਂ ਦੇਖ ਰਹੇ ਹੋ ਲੱਡੂ ਵੀ ਵੰਡੇ ਜਾ ਰਹੇ ਨੇ। ਸੋ ਇਹ ਲੱਡੂ ਆਪਾਂ ਇਸੇ ਭੱਠੀ ਦੀ ਗੱਲ ਕੀਤੀ ਸੀ ਜਿਹੜੇ ਲੋਕਾਂ ਦੇ ਘਰਾਂ ਵਿੱਚ ਚੜ੍ਹ ਜਾਂਦੀਆਂ ਨੇ, ਅਤੇ ਜੇ ਨਾ ਵੀ ਚੜ੍ਹਨ ਤਾਂ ਥਾਂ ਥਾਂ ਜਿਹੜੇ ਹੈਗੇ ਨੇ ਉਹ ਪੰਜਾਬੀ ਰੈਸਟੋਰੈਂਟ ਹਨ।
ਵੀਰੇ ਹੋਣੀ ਨਹੀਂ ਆਏ?
ਉਹ ਨਹੀਂ ਆਇਆ, ਪਤਾ ਨਹੀਂ ਕਿਉਂ। ਫੋਨ ਵੀ ਨਹੀਂ ਆਇਆ ਉਹਨਾਂ ਦਾ।
ਹੂੰ
ਬਸ ਕਰੀਏ।
ਹੂੰ
ਕਿਵੇਂ ਹੋਇਆ ਉਹ?
ਹੂੰ ਹਾਂ, ਬਸ ਮਾੜਾ ਮੋਟਾ।
ਹੂੰ
ਮੈਂ ਕਦੇ ਲਾਈਓ ਨਹੀਂ ਹੁਣ, ਮੈਂ ਕਿਹਾ ਵੀ ਖਰਾਬ।
ਮਹਿੰਦਰ ਨੇ ਵੀ ਦਾੜੀ ਰੱਖ ਲਈ ਲੱਗਦਾ।
ਹੂੰ, ਉਹ ਵੀ ਚਿੱਟੀ ਰੱਖੂ।
ਚਲੋ ਵਧੀਆ, ਵਧੀਆ ਲੱਗੂਗਾ।
ਹੂੰ।
ਕਿੱਥੇ ਆ?
ਹੋਰ ਪੂਛ ਫਸ ਗਈ।
ਚਲ ਬਸ ਕਰੀਏ।
ਹੂੰ।
ਭੁੱਲ ਗਿਆ, ਭੁੱਲ ਗਿਆ।
ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਬੜਾ ਹੀ ਚਿੱਤ ਲੋਚਦਾ ਈ ਉੱਤੋਂ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਈ ਉੱਤੇ ਉੱਤੇ ਰਹਿਣਾ। ਵੇਚ ਕੇ ਅਸੀਂ ਬੰਬੂ ਕਾਟ ਲੈਣਾ, ਮਾਮੀ ਕੁੜੀ ਨੂੰ ਵੇਚ ਕੇ ਅਸੀਂ ਬੰਬੂ ਕਾਟ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ। ਮੈਨੂੰ ਨੀ ਚਾਚੀ ਵੇਚ ਕੇ ਅਸੀਂ ਹੋਰ ਟਰੈਕਟਰ।
ਉਮੀਦ ਕਰਦਾ ਹਾਂ ਦੋਸਤੋ ਕਿ ਕੈਨੇਡਾ ਵਿੱਚ ਹੋ ਰਿਹਾ ਇਹ ਪੰਜਾਬੀ ਵਿਆਹ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਤੇ ਤੁਸੀਂ ਭਾਰਤ, ਜਰਮਨ, ਆਸਟ੍ਰੇਲੀਆ ਕਿਤੇ ਵੀ ਬੈਠੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡਾਇਸਪੋਰਾ, ਜਿਹੜਾ ਬਾਹਰ ਵਸੇ ਹੋਏ ਪੰਜਾਬੀ ਨੇ, ਤਾਂ ਉਹ ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਰਸਮਾਂ ਨੂੰ ਸੰਭਾਲਿਆ ਹੋਇਆ, ਕਿਸ ਤਰ੍ਹਾਂ ਉਹ ਉਹਨਾਂ ਦੇ ਵਿਆਹ ਸ਼ਾਦੀਆਂ ਹੁੰਦੇ ਨੇ, ਕਿ ਕਿਸ ਤਰ੍ਹਾਂ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਪੰਜਾਬੀ ਪਹਿਰਾਵਾ ਪਹਿਨਦੇ ਨੇ ਅਤੇ ਇਹਨਾਂ ਰਸਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਇਹ ਜਿਹੜਾ ਸੱਭਿਆਚਾਰ ਹੈ, ਇਹ ਇਸੇ ਤਰ੍ਹਾਂ ਪ੍ਰਫੁੱਲਤ ਹੁੰਦਾ ਰਹੇ, ਇਸੇ ਤਰ੍ਹਾਂ ਸਾਡੇ ਵਿਆਹ ਸ਼ਾਦੀਆਂ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਰਹਿਣ ਅਤੇ ਇਹੋ ਸਾਡੀ ਕਾਮਨਾ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਜਿਹੜੀ ਇਹ ਸਾਡੀ ਕੋਸ਼ਿਸ਼ ਹੈ ਇਹ ਚੰਗੀ ਲੱਗੀ ਹੋਵੇਗੀ ਅਤੇ ਤੁਹਾਨੂੰ ਮੈਂ ਹੋਰ ਵੀ ਅੱਗੇ ਚੱਲ ਕੇ ਦਿਖਾਵਾਂਗਾ ਇਸ ਦੀਆਂ ਅਗਲੀਆਂ ਕੜੀਆਂ। ਸੋ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਅਸੀਂ ਤੁਹਾਨੂੰ ਬਾਹਰ ਬੈਠੇ ਲੋਕਾਂ ਦੇ ਜੀਵਨ ਬਾਰੇ ਇਸੇ ਤਰ੍ਹਾਂ ਦੱਸਦੇ ਰਹਾਂਗੇ। ਸੋ Major Mangat ਨੂੰ ਦਿਓ ਫਿਰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ।